ਦੇਸ਼ ਦੇ ਅੰਨਦਾਤਾ ਨੂੰ ਉੱਥੇ ਰੋਕਿਆ, ਕੀ ਉਹਨਾਂ ਨੂੰ ਬਹਾਦਰੀ ਪੁਰਸਕਾਰ ਦੇਣਾ ਜਾਂ ਸਨਮਾਨ ਕਰਨਾ?
ਤੁਸੀਂ ਇਹ ਤਾਂ ਦੱਸੋ ਨਾ ਵੀ ਇਹ ਕਿਹੜੀ ਬਹਾਦਰੀ ਹੋਈ ਕਿ ਤੁਸੀਂ ਨਿਹੱਥਿਆਂ ਦੇ ਉੱਪਰ ਗੋਲੀ ਚਲਾ ਕੇ ਆਪਣੇ ਮੈਡਲ ਲਵਾ ਰਹੇ ਹੋ ਮੋਢਿਆਂ ਤੇ।
ਜਿਹੜਾ ਸਿਆਸੀ ਮਾਹਿਰ ਕੀ ਕਰ ਰਿਹਾ, ਕੀ ਇਹ ਪੰਜਾਬ ਦੇ ਵਿੱਚ ਕੀ ਅਸਰ ਹੋਵੇਗਾ ਜੇਕਰ ਸਨਮਾਨ ਕਰਦੇ ਨੇ? ਕਿਸਾਨਾਂ ਦੇ ਵਿੱਚ ਕੀ ਪ੍ਰਭਾਵ ਜਾਵੇਗਾ, ਆਮ ਲੋਕਾਂ ਦੇ ਵਿੱਚ ਕੀ ਪ੍ਰਭਾਵ ਜਾਵੇਗਾ, ਕਿਉਂਕਿ ਕਿਸਾਨ ਦੇਸ਼ ਦਾ ਅੰਨਦਾਤਾ ਨੇ।
ਜਿਹੜੀ ਮੇਨ ਗੱਲ ਇਹ ਹੈ ਕਿ ਜਿਹੜੇ ਕੰਮ ਕਰਾ ਦਿੰਦੇ ਨੇ ਉਹ ਫੇਰ ਪਰਦੇ ਦੇ ਪਿੱਛੇ ਰਹਿ ਜਾਂਦੇ ਨੇ।
ਹੂੰ ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ bolda punjab ਤੋਂ ਤੁਹਾਡਾ ਸਵਾਗਤ ਹੈ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ shambhu border ਤੇ ਖਨੌਰੀ ਬਾਰਡਰ ਦੇ ਉੱਪਰ ਧਰਨਾ ਲੱਗਿਆ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਕਿਸਾਨਾਂ ਦੇ ਉੱਪਰ ਗੋਲੀ ਵਰਾਈ ਗਈ ਹੈ, ਯਾਨੀ ਕਿ ਹਰਿਆਣਾ ਸਰਕਾਰ ਦੇ ਪੁਲਿਸ ਕਰਮਚਾਰੀਆਂ ਵੱਲੋਂ, ਤਾਂ ਉਹਨਾਂ ਨੂੰ ਜਿਹੜਾ ਹਰਿਆਣਾ ਸਰਕਾਰ ਜਿਹੜਾ ਉਹ ਅਵਾਰਡ ਦੇਣ ਜਾ ਰਹੀ ਹੈ, ਯਾਨੀ ਕਿ ਵਿਸ਼ੇਸ਼ ਤੌਰ ਤੇ ਸਨਮਾਨ ਕਰਨ ਜਾ ਰਹੀ ਹੈ। ਉਸ ਦਾ ਅਸਰ ਕੀ ਹੋਵੇਗਾ, ਅੱਜ ਅਸੀਂ ਜਿਹੜਾ bolda punjab ਦੇ ਵਿੱਚ ਪੂਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਮੇਰੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਚਰਚਾਵਾਂ ਚੱਲ ਰਹੀਆਂ ਨੇ ਕਿ ਹਰਿਆਣਾ ਸਰਕਾਰ ਉਹਨਾਂ ਨੂੰ ਜਿਹੜਾ ਮੈਡਲ ਦੇਣ ਜਾ ਰਹੀ ਹੈ ਜਿਨ੍ਹਾਂ ਨੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਜਿਹੜੇ ਕਿਸਾਨ ਬੈਠੇ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਨੇ, ਅਤਿਆਚਾਰ ਕੀਤਾ ਤੇ ਨਾਲ ਹੀ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਨਹੀਂ ਕਰਨ ਦਿੱਤੇ, ਉਹਨਾਂ ਨੂੰ ਜਿਹੜਾ ਸਨਮਾਨ ਕੀਤਾ ਜਾ ਰਿਹਾ। ਕੀ ਲੱਗਦਾ ਅਸਰ ਕੀ ਹੋਵੇਗਾ ਉਹਦਾ?
ਅਮਰਜੀਤ, ਦੇਖੋ ਗੱਲ ਇਹ ਆ, ਸਭ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਜਿਹੜਾ ਅਵਾਰਡ ਆ ਇਹ ਇਹ ਕਾਹਦਾ ਮਿਲਦਾ?
ਹੂੰ ਹੂੰ
ਜਦੋਂ ਵੀ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਹੁੰਦੀ ਹੈ ਤਾਂ ਉਦੋਂ ਭਾਰਤ ਸਰਕਾਰ ਸਾਰੀਆਂ ਸਟੇਟਾਂ ਤੋਂ, ਚਾਹੇ ਉਹ ਪੰਜਾਬ ਹੈ, ਚਾਹੇ ਹਰਿਆਣਾ, ਚਾਹੇ ਦਿੱਲੀ ਹੈ, ਚਾਹੇ ਯੂਪੀ ਹੈ, ਹਿਮਾਚਲ ਹੈ, ਜਿਹੜੀ ਵੀ ਸਟੇਟ ਹੈ, ਸਾਰਿਆਂ ਤੋਂ ਉਹਨਾਂ ਅਧਿਕਾਰੀਆਂ ਦੇ ਨਾਮ ਮੰਗਦੀ ਹੈ, ਖਾਸ ਕਰਕੇ ਪੁਲਿਸ ਅਧਿਕਾਰੀਆਂ ਦੇ, ਜਿਨ੍ਹਾਂ ਨੇ ਪਿਛਲੇ ਕੁਝ ਸਮੇਂ ਅਰਸੇ ਦੌਰਾਨ ਲੋਕਾਂ ਲਈ ਚੰਗੇ ਕੰਮ ਕੀਤੇ ਆ, ਸਰ ਚੰਗੀ ਕਾਰਗੁਜ਼ਾਰੀ ਕੀਤੀ ਹੈ, ਸਰਕਾਰ ਲਈ ਚੰਗੇ ਕੰਮ ਕੀਤੇ ਆ ਜਾਂ ਅਜਿਹੇ ਕੰਮ ਕੀਤੇ ਆ ਜਿਹਦੇ ਨਾਲ ਸਰਕਾਰ ਦਾ ਤੇ ਉੱਥੋਂ ਦੇ ਪ੍ਰਸ਼ਾਸਨ ਦਾ ਜਿਹੜਾ ਨਾਮ ਆ ਉਹ ਉੱਚਾ ਹੋਇਆ।
ਹੂੰ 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 ਕੋਈ ਕਾ ਚੰਗੀ ਕਾਰਗੁਜ਼ਾਰੀ ਹੁੰਦੀ ਹੈ। ਹੂੰ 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 ਬਿਲਕੁਲ।
ਠੀਕ ਹੈ, ਉਹਨਾਂ ਦੇ ਨਾਮ ਮੰਗੇ ਜਾਂਦੇ ਨੇ, ਕੁਝ ਪੰਜ ਸੱਤ ਕੁ ਉਹਨਾਂ ਦੀ ਗਿਣਤੀ ਦੇ ਨਾਮ ਹੁੰਦੇ ਨੇ ਤੇ ਉਹਨਾਂ ਨੂੰ ਭਾਰਤ ਸਰਕਾਰ ਪੰਦਰਾਂ ਅਗਸਤ ਤੇ ਛੱਬੀ ਜਨਵਰੀ, ਮਤਲਬ ਕਿ ਦੋਨਾਂ ਤੇ ਅਲੱਗ-ਅਲੱਗ, ਪੰਦਰਾਂ ਨੂੰ ਹੋਰ ਤੇ ਛੱਬੀ ਜਨਵਰੀ ਨੂੰ ਹੋਰ, ਉਹਨਾਂ
ਹਾਂ, ਜਾਣੀ ਕਿ ਛੇ, ਹਾਂ ਬਿਲਕੁਲ, ਜਾਣੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ ਚੰਗੀ ਜਿਹੜੀ ਕਾਰਗੁਜ਼ਾਰੀ ਹੁੰਦੀ ਹੈ, ਕੁਝ ਕੀਤਾ ਹੁੰਦਾ, ਨਾਮ ਕਮਾਇਆ ਹੁੰਦਾ, ਪ੍ਰਾਪਤੀਆਂ ਹੁੰਦੀਆਂ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਹੈ।
ਹਾਂ ਬਿਲਕੁਲ ਉਹਨਾਂ ਨੂੰ ਰਾਸ਼ਟਰਪਤੀ ਮੈਡਲ ਦਿੱਤਾ ਜਾਂਦਾ।
ਹੂੰ
ਜਿਵੇਂ ਆਪਾਂ ਕਈ ਵਾਰ ਦੇਖਦੇ ਹਾਂ ਕਿ ਉੱਪਰ ਨਾਮ ਲਿਖਿਆ ਹੁੰਦਾ ਫਲਾਂ ਸਿੰਘ ਰਾਸ਼ਟਰਪਤੀ ਮੈਡਲ ਅਵਾਰਡੀ, ਠੀਕ ਹੈ।
ਹੂੰ ਅਵਾਰਡਡ।
ਉਹ ਜਿਹੜੇ ਨਾਮ ਨੇ, ਹੁਣ ਹਰਿਆਣਾ ਸਰਕਾਰ ਨੇ ਪੰਜਾਬ ਉਹਨਾਂ ਹਰਿਆਣਾ ਦੇ ਅਧਿਕਾਰੀਆਂ ਨੂੰ, ਜਿਹਦੇ ਵਿੱਚ ਇੱਕ ਆਈ ਜੀ, ਦੋ ਐਸਪੀ ਤੇ ਤਿੰਨ ਡੀਐਸਪੀ, ਟੋਟਲ ਛੇ ਅਧਿਕਾਰੀਆਂ ਦੇ ਨਾਮ ਜਿਹੜੇ ਰਾਸ਼ਟਰਪਤੀ ਮੈਡਲ ਲਈ ਭੇਜੇ ਆ।
ਹੂੰ ਹੂੰ ਬਿਲਕੁਲ ਜੀ।
ਭੇਜੇ ਤਾਂ ਹੋਰ ਵੀ ਹੈ, ਪਰ ਉਹਨਾਂ ਦੇ ਵਿੱਚ ਇਹ ਛੇ ਨਾਮ ਉਹ ਨੇ ਜਿਨ੍ਹਾਂ ਦੀ ਡਿਊਟੀ ਖਨੌਰੀ ਤੇ shambhu border ਤੇ ਸੀਗੀ, ਜਦੋਂ ਪੰਜਾਬ ਤੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਤੇ ਉਹਨਾਂ ਨੂੰ ਖਨੌਰੀ ਤੇ shambhu border ਤੇ ਰੋਕ ਲਿਆ ਗਿਆ।
ਹੂੰ ਹੂੰ ਜੀ ਹੂੰ
ਠੀਕ ਹੈ, ਹੁਣ ਦੇਖੋ ਅਮਰਜੀਤ, ਗੱਲ ਇਹ ਹੈ ਵੀ ਇੱਕ
ਨਹੀਂ ਰੁਪਾਣਾ ਜੀ, ਤਾਂ ਉਹਨਾਂ ਕੋਲ ਡਿਊਟੀ ਸੀ ਤਾਂ ਰੋਕਣਾ ਸੀ, ਉਹਨਾਂ ਦੀ ਡਿਊਟੀ ਹੈ।
ਨਹੀਂ,
ਕੋਈ ਇੰਨੀ ਵੱਡੀ ਬਹਾਦਰੀ ਤਾਂ ਨਾ ਹੋਈ। ਆਪਾਂ ਜੇ ਦੇਖੀਏ, ਜੇਕਰ ਦੇਸ਼ ਦੇ ਅੰਨਦਾਤਾ ਨੂੰ ਉੱਥੇ ਰੋਕਿਆ, ਕੀ ਉਹਨਾਂ ਨੂੰ ਬਹਾਦਰੀ ਪੁਰਸਕਾਰ ਦੇਣਾ ਜਾਂ ਸਨਮਾਨ ਕਰਨਾ ਕਿੱਥੇ ਦੀ ਜਿਹੜਾ ਜਾਇਜ਼ ਹੈ?
ਦੇਖੋ ਇੱਕ ਡਿਊਟੀ ਹੋਣਾ ਉਹ ਅਲੱਗ ਵਿਸ਼ਾ ਹੈ, ਇੱਕ ਉਹਨਾਂ ਦਾ ਸਨਮਾਨ ਕਰਨਾ ਉਹ ਅਲੱਗ ਵਿਸ਼ਾ ਹੈ।
ਹਾਂ। ਹੂੰ ਹੂੰ ਹੂੰ
ਤੁਸੀਂ ਪੰਜਾਬ ਤੋਂ ਦਿੱਲੀ ਜਾ ਰਹੇ ਹੋ, ਤੁਹਾਡੀ ਡਿਊਟੀ ਆ ਰੋਕਣਾ, ਤੁਸੀਂ ਰਸਤੇ 'ਚ ਰੋਕ ਲਿਆ।
ਬਿਲਕੁਲ। ਹੂੰ
ਰਸਤੇ 'ਚ ਰੋਕ ਕੇ ਤੁਸੀਂ ਨਿਹੱਥੇ ਕਿਸਾਨਾਂ ਦੇ ਉੱਪਰ ਤੁਸੀਂ ਗੋਲੀ ਚਲਾ ਰਹੇ ਹੋ।
ਹੂੰ
ਉੱਥੇ ਇੱਕ ਨੌਜਵਾਨ ਕਿਸਾਨ ਦੀ ਮੌਤ ਹੋ ਜਾਂਦੀ ਆ ਪੰਜਾਬ ਦੇ ਦੀ।
ਅਬ ਹਾਂ ਬਿਲਕੁਲ, ਸ਼ੁਭਕਰਨ ਦੀ, ਬਿਲਕੁਲ।
ਉਸ ਤੋਂ ਬਾਅਦ ਵੱਡੀ ਗਿਣਤੀ 'ਚ ਕਿਸਾਨ ਜ਼ਖਮੀ ਹੋ ਜਾਂਦੇ ਆ।
ਹੂੰ
ਅੱਥਰੂ ਗੈਸ ਦੇ ਗੋਲੇ ਛੱਡਦੇ ਹੋ ਤੁਸੀਂ, ਨਾ ਦੇਖਦੇ ਹੋ ਕਿਸਾਨ ਹੈ, ਨਾ ਦੇਖਦੇ ਹੋ ਮਹਿਲਾਵਾਂ ਨੇ, ਨਾ ਦੇਖਦੇ ਹੋ ਬੱਚੇ ਹੈ, ਨਾ ਦੇਖਦੇ ਹੋ ਮੀਡੀਆ ਖੜਾ ਹੈ, ਤੁਸੀਂ ਤਾਂ ਦੇਖ ਹੀ ਨਹੀਂ ਰਹੇ ਕੌਣ ਆ।
ਹੂੰ ਹਾਂ ਬਿਲਕੁਲ। ਹੂੰ
ਜਦੋਂ ਆਪਾਂ ਗੱਲਬਾਤ ਕਰੀ ਕਰਦੇ ਆ ਨਾ ਕਿ ਤੁਹਾਡੀ ਬਹਾਦਰੀ, ਤੁਸੀਂ ਬਹਾਦਰੀ ਉਹਨਾਂ ਦਾ ਸਨਮਾਨ ਕਰ ਰਹੇ ਹੋ, ਪਰ ਇਹ ਬਹਾਦਰੀ ਕਿਹੜੀ ਹੋਈ ਨਾ?
ਹੂੰ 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 ਬਿਲਕੁਲ।
ਤੁਸੀਂ ਇਹ ਤਾਂ ਦੱਸੋ ਨਾ ਵੀ ਇਹ ਕਿਹੜੀ ਬਹਾਦਰੀ ਹੋਈ ਕਿ ਤੁਸੀਂ ਨਿਹੱਥਿਆਂ ਦੇ ਉੱਪਰ ਗੋਲੀ ਚਲਾ ਕੇ ਆਪਣੇ ਮੈਡਲ ਲਵਾ ਰਹੇ ਹੋ ਮੋਢਿਆਂ ਤੇ, ਇਹ ਕਾਹਦੀ ਬਹਾਦਰੀ ਹੋਈ?
ਹੂੰ ਹਾਂ ਬਿਲਕੁਲ।
ਇਸ ਕਰਕੇ ਹਰਿਆਣਾ ਸਰਕਾਰ ਨੂੰ, ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨੂੰ ਜਾਂ ਜਿਨ੍ਹਾਂ ਨੇ ਇਹ ਨਾਮ ਰਿਕਮੈਂਡ ਕੀਤੇ ਆ, ਉਹਨਾਂ ਨੂੰ ਵੀ ਚਾਹੀਦਾ ਸੀਗਾ ਕਿ ਇਹਨਾਂ ਲੋਕਾਂ ਦੇ ਨਾਮ ਨਾ ਭੇਜਣਾ। ਇੱਕ ਹੋਰ ਹੈ, ਹੋ ਸਕਦਾ ਇਹਨਾਂ ਦੇ ਨਾਮ ਕਿਸੇ ਹੋਰ ਬਹਾਦਰੀ ਕਰਕੇ ਭੇਜੇ ਹੋਣ।
ਹੂੰ ਪਰ ਪਰ ਰੁਪਾਣਾ ਰੁਪਾਣਾ ਜੀ ਚਰਚਾਵਾਂ ਤਾਂ ਹੀ ਚੱਲ ਰਹੀਆਂ ਨੇ।
ਦੇਖੋ ਦੇਖੋ ਨਹੀਂ, ਮੈਂ ਮੈਂ ਉਹੀ ਗੱਲ ਤੁਹਾਡੀ ਦੇਖੋ ਗੱਲ ਵਿੱਚ ਟੋਕਦਾ, ਹੋ ਸਕਦਾ ਭੇਜੇ ਹੋਣ ਅਗਰ ਜੇ ਸਰਕਾਰ ਤਰਕ ਦਿੰਦੀ ਆ, ਸਰਕਾਰ ਜੇ ਅਗਰ ਤਰਕ ਦਿੰਦੀ ਆ ਵੀ ਅਸੀਂ ਇਹਨਾਂ ਦੇ ਨਾਮ ਕਿਸਾਨਾਂ ਨੂੰ ਰੋਕਣ ਕਰਕੇ ਨਹੀਂ ਭੇਜੇ, ਇਹਨਾਂ ਨੇ ਹੋਰ ਬਹਾਦਰੀ ਕੀਤੀ ਆ।
ਹੂੰ ਹੂੰ
ਪਰ ਜਿਹੜਾ ਨਾਮ ਭੇਜਣ ਦਾ ਸਮਾਂ ਉਹ ਢੁਕਵਾਂ ਨਹੀਂ ਹੈਗਾ, ਕਿਉਂਕਿ ਕਿਸਾਨ ਤੇਰਾਂ ਫਰਵਰੀ ਨੂੰ ਆਏ, ਜੇ ਤੇਰਾਂ ਫਰਵਰੀ ਤੋਂ ਲੈ ਕੇ ਜੁਲਾਈ ਤੱਕ ਉਹਨਾਂ ਨੇ ਹੋਰ ਕਿਹੜੀ ਬਹਾਦਰੀ ਕਰਤੀ, ਉਹਨਾਂ ਨੇ ਹੋਰ ਕਿਹੜੀ ਬਹਾਦਰੀ ਕਰਤੀ?
ਬਿਲਕੁਲ, ਪਰ ਇਹ ਹੈਗਾ ਬਿਲਕੁਲ। ਹੂੰ ਬਿਲਕੁਲ। ਹੂੰ ਇਹ ਬਹਾਦਰੀ ਕਰਤੀ।
ਠੀਕ ਹੈ, ਉਹਨਾਂ ਨੇ ਹੋਰ ਬਹਾਦਰੀ ਕਿਹੜੀ ਕੀਤੀ ਦੱਸੋ ਤਾਂ ਸਹੀ ਨਾ ਵੀ ਉਹਨਾਂ ਨੇ ਆਹ ਬਹਾਦਰੀ ਕੀਤੀ ਆ।
ਬਿਲਕੁਲ ਬਿਲਕੁਲ। ਹਾਂ, ਜੇ ਕੋਈ ਚੰਗਾ ਕੰਮ ਕੀਤਾ ਬਾਕੀ ਕੋਈ, ਹਾਂ ਕੋਈ ਕੋਈ ਨਸ਼ਾ ਫੜਿਆ ਜਾਂ ਕੁਝ ਫੜਿਆ ਜਾਂ ਕੋਈ ਚੰਗੀ, ਹਾਂ ਕਰਦੇ, ਬਿਲਕੁਲ
ਪਰ ਜੇ ਤਾਂ ਉਹਨਾਂ ਨੇ ਪਹਿਲਾਂ ਕੀਤਾ, ਸੁਣੋ ਦੇਖੋ, ਜੇ ਤਾਂ ਉਹਨਾਂ ਨੇ ਪਹਿਲਾਂ ਕੀਤਾ ਫਿਰ ਤਾਂ ਤੁਸੀਂ ਛੱਬੀ ਜਨਵਰੀ ਤੇ ਕਰ ਦਿੰਦੇ, ਠੀਕ ਹੈ। ਜੇ ਹੁਣ ਬਾਅਦ ਚ ਕੋਈ ਤੁਹਾਨੂੰ ਲੱਗਦਾ ਵੀ ਆਹ ਕਰਦਾ, ਫਿਰ ਤੁਸੀਂ ਪੰਦਰਾਂ ਅਗਸਤ ਤੋਂ ਬਾਅਦ ਕਰਦੇ ਜਾਂ ਜਦੋਂ ਕਿਸਾਨ ਚਲੇ ਜਾਂਦੇ।
ਬਿਲਕੁਲ।
ਜਦੋਂ ਫੌਜਾਂ ਲੜਦੀਆਂ, ਜਦੋਂ ਜਿੱਤਦੀਆਂ ਕੋਈ ਵੀ ਫੌਜ ਆ ਜਾਂ ਕੋਈ ਪੁਲਿਸ ਪਾਰਟੀ ਆ ਜਾਂ ਕੋਈ ਵੀ ਆਪਾਂ ਕਹਿ ਰਹੇ ਜੇ ਟੀਮ ਜਿਹੜੀ ਕਬੱਡੀ ਦੀ ਆ, ਜਦੋਂ ਜਿੱਤ ਦਾ ਇਨਾਮ ਮਿਲਣਾ ਤਾਂ ਵੀ ਉਹਦੇ ਜਿਹੜਾ ਕਮਾਂਡਰ ਉਹਨੂੰ ਮਿਲਣਾ, ਤੇ ਜੇ ਹਾਰਨਾ ਤਾਂ ਵੀ ਸਿਹਰਾ ਉਹਦੇ ਗਲ ਪੈਣਾ ਵੀ ਇਹਦੇ ਕਰਕੇ ਹਾਰੇ ਆ।
ਹੂੰ ਹੂੰ ਹਾਂ ਤੇ
ਇਸ ਕਰਕੇ ਜਦੋਂ ਇਹ ਅਧਿਕਾਰੀ ਅਗਵਾਈ ਕਰ ਰਹੇ ਆ ਦੋਨੋਂ ਜਿਹੜੇ ਬਾਰਡਰਾਂ ਤੇ ਪੁਲਿਸ ਦੀ ਅਗਵਾਈ ਕਰ ਰਹੇ ਆ, ਤਾਂ ਨਾਮ ਤਾਂ ਇਹਨਾਂ ਦਾ ਵੱਜੇਗਾ ਨਾ ਕਿ ਇਹਨਾਂ ਕਰਕੇ ਗੋਲੀ ਚੱਲੀ, ਇਹਨਾਂ ਕਰਕੇ ਅਥਰੂ ਗੈਸ ਦੇ ਗੋਲੇ ਆਏ, ਤੇ ਇਹਨਾਂ ਦੇ ਕਰਕੇ ਹੀ ਹੈ ਜਿਹੜੀਆਂ ਉੱਥੋਂ ਗੋਲੀਆਂ ਚੱਲੀਆਂ, ਸ਼ੁਭਕਰਨ ਦੀ ਮੌਤ ਹੋਈ ਆ। ਜਿਹੜਾ ਭਾਂਡਾ ਤਾਂ ਇਹਨਾਂ ਸਿਰ ਹੀ ਫੁੱਟਣਾ ਨਾ, ਤੁਸੀਂ ਉਹਨਾਂ ਨੂੰ ਸਨਮਾਨ ਕਰ ਰਹੇ ਹੋ। ਹੁਣ ਦੂਜੀ ਗੱਲ, ਸੁਪਰੀਮ ਕੋਰਟ ਨੇ ਕਹਿਤਾ ਵੀ ਦੋਨਾਂ ਸਟੇਟਾਂ ਦੀ ਤੇ ਕਿਸਾਨ ਤਿੰਨਾਂ ਧਿਰਾਂ ਦੀ ਇੱਕ ਕਮੇਟੀ ਬਣਾਓ ਤਾਂ ਕਿ ਟਕਰਾਅ ਨਾ ਹੋਵੇ, ਕਿਸਾਨਾਂ ਦਾ ਮਸਲਾ ਹੱਲ ਹੋਵੇ, ਲੋਕਾਂ ਨੂੰ ਕੋਈ ਦਿੱਕਤ ਨਾ ਆਵੇ।
ਹੂੰ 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 ਬਿਲਕੁਲ,
ਜਦੋਂ ਤੁਸੀਂ ਕਿਸਾਨਾਂ ਦੇ ਜ਼ਖਮਾਂ ਤੇ ਨਮਕ ਪਾਓਗੇ, ਜ਼ਖਮਾਂ ਤੇ ਪਾਉਣ ਦਾ ਕੰਮ ਕਰੋਗੇ, ਫਿਰ ਕਮੇਟੀ ਕਿਵੇਂ ਬਣੇਗੀ? ਤੁਹਾਡਾ ਸਮਝੌਤਾ ਕਿਵੇਂ ਹੋਏਗਾ? ਤੁਸੀਂ ਤਾਂ ਲਗਾਤਾਰ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੇ ਹੋ।
ਇੱਕ ਪਾਸੇ ਤੁਸੀਂ ਸਨਮਾਨ ਕਰ, ਦੂਜੇ ਪਾਸੇ ਤੁਸੀਂ ਕਹਿ ਰਹੇ ਹੋ।
ਇੱਕ ਪਾਸੇ ਤਾਂ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਅਰੇ ਇੱਕ ਹੋਰ ਹੈ, ਇਹ ਵੀ ਪਤਾ ਲੱਗਿਆ ਕਿ ਜਦੋਂ ਲੋਕ ਸਭਾ ਚੋਣਾਂ ਹੋਈਆਂ ਉਹਨਾਂ 'ਚ ਇੱਕ ਅਧਿਕਾਰੀ ਇਹੋ ਜਿਹੇ ਨੇ ਜਿਨ੍ਹਾਂ ਦੀ ਡਿਊਟੀ ਇੱਕ ਲੋਕ ਸਭਾ ਹਲਕੇ 'ਚ ਸੀ, ਉੱਥੋਂ ਬੀਜੇਪੀ ਹਾਰ ਗਈ।
ਹੂੰ
ਬੀਜੇਪੀ ਹਾਰਨ ਕਰਕੇ ਉਹਦੀ ਬਦਲੀ ਹੋਰ ਕਿਤੇ ਕਰਤੀ ਵੀ ਤੁਹਾਡੇ ਵੀ ਤੁਸੀਂ ਜਿਤਾ ਨਹੀਂ ਸਕੇ। ਉਹੀ ਅਧਿਕਾਰੀ ਜੇ ਤਾਂ ਉਹ ਕਿਸਾਨਾਂ ਨੂੰ ਰੋਕ ਰਿਹਾ ਫਿਰ ਉਹ ਚੰਗਾ, ਉਹਦਾ ਸਨਮਾਨ ਹੋ ਰਿਹਾ।
ਹੂੰ ਜੇ ਹਾਰ ਗਏ ਤਾਂ
ਜਿਹਦੇ ਜੇ ਉਹਦੇ ਹਲਕੇ 'ਚ ਬੀਜੇਪੀ ਹਾਰ ਗਈ ਤਾਂ ਫਿਰ ਤੁਸੀਂ ਕਹਿੰਦੇ ਉਹਦੀ ਬਦਲੀ ਕਰ ਦਿਓ।
ਤਾਂ ਉਹਦੀ ਬਦਲੀ
ਠੀਕ ਹੈ, ਇਹ ਦੋ ਰਾਏ ਨਹੀਂ, ਜਾਂ ਤਾਂ ਤੁਸੀਂ ਉਹਨੂੰ ਕਹੋ ਵੀ ਇਹਨੇ ਮਾੜਾ ਕੰਮ ਕੀਤਾ, ਉਹਦਾ ਨਾਮ ਨਹੀਂ ਗਿਆ, ਜਾਂ ਫਿਰ ਕਹੋ ਇਹਨੇ ਚੰਗਾ ਕੀਤਾ ਤੇ ਬੀਜੇਪੀ ਹਾਰ ਗਈ, ਉਹਨੂੰ ਬਦਲੀ ਨਾ ਕਰੋ ਵੀ ਤੈਂ ਤਾਂ ਚੰਗਾ ਕੀਤਾ ਸੀ ਫਿਰ ਕੀ ਹੋ ਗਿਆ ਜੇ ਹਾਰ ਗਏ, ਤੂੰ ਰਹਿ ਇੱਥੇ।
ਬਿਲਕੁਲ ਇੱਕ ਰਮਾਣੀ ਮੈਨੂੰ ਦੱਸੋ, ਜਿਵੇਂ ਸਿਆਸੀ ਮਾਹਿਰ ਕੀ ਕਹਿੰਦੇ ਨੇ, ਕਿਉਂਕਿ ਜੇਕਰ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਸਨਮਾਨ ਕੀਤਾ ਜਾਂਦਾ, ਬੇਸ਼ੱਕ ਚਰਚਾਵਾਂ ਚੱਲ ਰਹੀਆਂ ਨੇ, ਅਜੇ ਕੋਈ ਲਿਸਟ ਜਾਰੀ ਨਹੀਂ ਹੋਈ, ਚਰਚਾਵਾਂ ਨੇ, ਕਦੋਂ ਸਨਮਾਨ ਕੀਤਾ ਜਾਂਦਾ, ਪੰਦਰਾਂ ਅਗਸਤ ਨੂੰ ਕੀਤਾ ਜਾਂਦਾ ਜਾਂ ਅਗਲੇ ਦਿਨ ਕੀਤਾ ਜਾਂਦਾ, ਕਦੋਂ ਕੀਤਾ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਿਹੜੇ ਸਿਆਸੀ ਮਾਹਿਰ ਕੀ ਕਰ ਰਹੇ, ਕੀ ਇਹ ਪੰਜਾਬ ਦੇ ਵਿੱਚ ਕੀ ਅਸਰ ਹੋਵੇਗਾ ਜੇਕਰ ਸਨਮਾਨ ਕਰਦੇ ਨੇ, ਕਿਸਾਨਾਂ ਦੇ ਵਿੱਚ ਕੀ ਪ੍ਰਭਾਵ ਜਾਵੇਗਾ, ਆਮ ਲੋਕਾਂ ਦੇ ਵਿੱਚ ਕੀ ਪ੍ਰਭਾਵ ਜਾਵੇਗਾ, ਕਿਉਂਕਿ ਕਿਸਾਨ ਦੇਸ਼ ਦਾ ਅੰਨਦਾਤਾ ਨੇ, ਤਾਂ ਉਹਦੇ ਕਰਕੇ ਜਿਹੜਾ ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਜਿਹੜਾ ਹਰਿਆਣਾ ਸਰਕਾਰ ਦੇ ਪੁਲਿਸ ਕਰਮਚਾਰੀਆਂ ਨੇ ਗੋਲੀ ਚਲਾਈ ਹੈ। ਅਜੇ ਪੁਸ਼ਟੀ ਨਹੀਂ ਹੋਈ, ਜਾਂਚ ਚੱਲ ਰਹੀ ਹੈ।
ਦੇਖੋ ਅਮਰਜੀਤ, ਗੱਲ ਇਹ ਹੈ ਵੀ ਆਪਾਂ ਇਸ ਤੇ ਪਹਿਲਾਂ ਗੱਲਬਾਤ ਕਰ ਚੁੱਕੇ ਹਾਂ ਵੀ ਜੇ ਉਹਨਾਂ ਦਾ ਸਨਮਾਨ ਹੁੰਦਾ ਤਾਂ ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਕਿਸਾਨਾਂ ਤੇ, ਧਰਨਾਕਾਰੀ ਕਿਸਾਨਾਂ ਤੇ, ਇਕੱਲੇ ਪੰਜਾਬ ਦੇ ਨਹੀਂ ਪੂਰੇ ਦੇਸ਼ ਦੇ ਵਿੱਚ ਉਹ ਕਿਸਾਨ ਜਿਹੜਾ ਇਸ ਸੰਘਰਸ਼ ਦੀ ਹਮਾਇਤ ਕਰਦਾ, ਜਿਹੜੇ ਮ੍ਰਿਤਕ ਕਿਸਾਨ ਆ ਉਹਨਾਂ ਦੀ ਹਮਾਇਤ ਕਰਦਾ, ਉਹਨਾਂ ਨਾਲ ਦੁੱਖ ਪ੍ਰਗਟ ਕਰਦਾ, ਦੁੱਖ ਸਾਂਝਾ ਕਰਦਾ, ਜਾਂ ਜਿਨ੍ਹਾਂ ਤੇ ਗੋਲੀਆਂ ਚੱਲੀਆਂ ਜ਼ਖਮੀ ਹੋਏ, ਜਾਂ ਜਿਨ੍ਹਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਚੱਲੇ, ਕਈਆਂ ਦੀਆਂ ਅੱਖਾਂ ਨਿਕਲ ਗਈਆਂ, ਕਈਆਂ ਦੇ ਅੰਗ ਜਿਹੜੇ ਹੈਗੇ ਆ ਉਹ ਹੋਏ ਡੈਮੇਜ ਹੋਏ ਆ, ਉਹਨਾਂ ਸਾਰਿਆਂ ਦੇ ਦਿਲ ਦੇ ਵਿੱਚ ਇਹ ਜਾਏਗੀ ਕਿ ਬੀਜੇਪੀ ਨੇ ਸਾਡੇ ਨਾਲ ਧੱਕਾ ਕੀਤਾ, ਸਾਡੇ ਜ਼ਖਮਾਂ ਤੇ ਨਮਕ ਪਾਇਆ।
ਹੂੰ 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 ਬਿਲਕੁਲ,
ਅੱਜ ਉਹਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਤਾਂ ਉਹਨਾਂ ਕਿਸਾਨਾਂ ਤੇ ਨੌਜਵਾਨਾਂ ਦੀ ਵੀ ਆ ਜਿਨ੍ਹਾਂ ਦੀਆਂ, ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਅੱਖ ਨਿਕਲੀ ਹੈ, ਹੋਰ ਅੰਗ ਡੈਮੇਜ ਹੋਇਆ। ਅਜੇ ਅਜੇ ਉਹ ਬੈੱਡ ਤੇ ਪਏ ਆ, ਅਜੇ ਉਹ ਬੈੱਡ ਤੇ ਪਏ ਨੇ, ਬੈੱਡ ਤੇ ਪੈ ਕੇ ਅਜੇ ਉਹ ਦਵਾਈਆਂ ਲੈ ਰਹੇ ਨੇ, ਅਜੇ ਉਹ ਆਪਣਾ ਟਰੀਟਮੈਂਟ ਕਰਾ ਰਹੇ ਆ, ਤੇ ਤੁਸੀਂ ਉਸ ਤੋਂ ਪਹਿਲਾਂ ਹੀ ਸਨਮਾਨ ਕਰਨਾ ਸ਼ੁਰੂ ਕਰਤਾ ਤੁਸੀਂ ਤਾਂ।
ਵੀ ਖਤਮ ਹੋ ਗਿਆ, ਬਿਲਕੁਲ। ਹੂੰ ਹੂੰ ਬਿਲਕੁਲ।
ਇਹ ਤਾਂ ਨੈਗੇਟਿਵ ਤਾਂ ਜਾਣਾ ਹੀ ਜਾਣਾ। ਪਰ ਗੱਲ ਇਹ ਵੀ ਚੰਗਾ ਹੁੰਦਾ ਵੀ ਜੇ ਬੀਜੇਪੀ ਹਰਿਆਣਾ ਸਰਕਾਰ ਰਿਕਮੈਂਡ ਨਾ ਕਰਦੀ, ਕਿਸੇ ਹੋਰ ਮੌਕੇ ਤੇ ਕਰ ਦਿੰਦੀ, ਉਹਨਾਂ ਦੀ ਬਦਲੀ ਕਰਕੇ ਕਿਸੇ ਹੋਰ ਜਗ੍ਹਾ ਤੋਂ ਕੋਈ ਚੰਗਾ ਕੰਮ ਕਰਾਉਂਦੀ, ਉਦੋਂ ਉਹਨਾਂ ਦਾ ਨਾਮ ਰਿਕਮੈਂਡ ਕਰਦੀ, ਫਿਰ ਮੰਨ ਲੈਂਦੇ।
ਹੂੰ
ਪਰ ਤੁਸੀਂ ਹੁਣ ਇਹੋ ਜਿਹੇ ਮੌਕੇ ਤੇ ਆ ਕੇ ਕਰਤਾ ਜਦੋਂ ਕਿਸਾਨ ਅਜੇ ਵੀ ਧਰਨਿਆਂ ਤੇ ਬੈਠੇ ਆ, ਬਾਰਡਰਾਂ ਤੇ ਬੈਠੇ ਆ। ਇੱਕ ਪਾਸੇ ਤੁਸੀਂ ਕਿਸਾਨਾਂ ਦੇ ਉੱਤੋਂ ਇਹ ਐਕਸਪੈਕਟ ਕਰਦੇ ਹੋ ਕਿ ਉਹ ਤੁਹਾਡੇ ਜਿਹੜੇ ਬਾਰਡਰ ਖੋਲ੍ਹ ਦੇਣ। ਤੋਂ
ਪਰ ਜੀ ਇਹ ਵੀ ਤਾਂ ਸਵਾਲ ਉੱਠ ਰਿਹਾ ਨਾ, ਕਿਉਂਕਿ ਖਾਕੀ ਦੀ ਗੱਲ ਕੀਤੀ ਜਾਵੇ, ਵਰਦੀ ਤੇ ਵੀ ਤਾਂ ਕਿਤੇ ਨਾ ਕਿਤੇ ਜਿਹੜਾ ਆਪਾਂ ਸਵਾਲ ਉੱਠ ਰਹੇ ਨੇ ਕਿ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਜੇਕਰ ਗੱਲ ਕੀਤੀ ਜਾਵੇ ਸਨਮਾਨ ਕੀਤਾ ਜਾਂਦਾ ਕਿ ਪੁਲਿਸ ਇੱਕ ਉਹ ਸ਼ਖਸ ਹੁੰਦਾ ਹੈ ਜਿਨ੍ਹਾਂ ਨਾਲ ਕੋਈ ਚੰਗਾ ਕੰਮ ਕਰਦੀ ਹੈ ਤਾਂ ਜਾ ਕੇ ਸਨਮਾਨ ਕੀਤਾ ਜਾਂਦਾ ਹੈ। ਸਵਾਲ ਤਾਂ ਵਰਦੀ ਤੇ ਵੀ ਖੜੇ ਹੁੰਦੇ ਨੇ।
ਨਹੀਂ, ਦੇਖੋ ਗੱਲ ਇਹ ਅਮਰਜੀਤ, ਸਵਾਲ ਖੜੇ ਕਰਦੇ ਆ, ਅਕਸਰ ਸਵਾਲ ਖੜੇ ਹੁੰਦੇ ਨੇ ਜਦੋਂ ਕੋਈ ਮੰਨ ਲਓ ਕਿਸੇ ਤਰ੍ਹਾਂ ਦਾ ਕੰਮ ਹੁੰਦਾ ਤਾਂ ਜਿਹੜੀ ਵਰਦੀ ਹੈ ਤੇ ਹੀ ਸਵਾਲ ਉੱਠਦਾ ਕਿ ਉਹ ਪੁਲਿਸ ਅਧਿਕਾਰੀ ਨੇ ਉਹ ਕੀਤਾ, ਪੁਲਿਸ ਮੁਲਾਜ਼ਮ ਨੇ ਆਹ ਕਰਤਾ।
ਹੂੰ ਹਾਂ
ਪਰ ਪੁਲਿਸ ਅਧਿਕਾਰੀ ਇੱਕ ਕਾਨੂੰਨ ਦੇ ਵਿੱਚ ਬੱਝੇ ਹੁੰਦੇ ਆ, ਉਹਨੇ ਆਪਣੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ, ਉਹਨੇ ਆਪਣੇ ਅਫਸਰ ਦੀ ਡਿਊਟੀ ਬਜਾਉਣੀ ਆ।
ਹੁੰਦਾ, ਬਿਲਕੁਲ ਠੀਕ ਹੈ, ਕੰਮ ਕਰਨਾ
ਜਿਵੇਂ ਆਪ ਕਿਹਾ ਜਾਂਦਾ ਵੀ ਜਿਹਦੀ ਸਰਕਾਰ, ਪੁਲਿਸ ਅਧਿਕਾਰੀ ਨੇ ਉਹਨੂੰ ਜਾ ਕੇ ਸਲੂਟ ਮਾਰ ਦੇਣਾ, ਠੀਕ ਹੈ।
ਉਹਦਾ ਹੀ, ਬਿਲਕੁਲ ਉਹਦਾ ਹੀ ਅਫਸਰ ਹੁੰਦਾ, ਬਿਲਕੁਲ ਠੀਕ ਹੈ।
ਬਿਲਕੁਲ ਬਿਲਕੁਲ। ਅੱਜ ਬੀਜੇਪੀ ਸਰਕਾਰ ਹੈ, ਸਾਰੇ ਅਧਿਕਾਰੀ, ਸਾਰੇ ਕਰਮਚਾਰੀ ਬੀਜੇਪੀ ਨੂੰ ਸਲੂਟ ਮਾਰਦੇ ਆ।
ਹੂੰ
ਅਗਰ ਕੱਲ ਦੋ ਮਹੀਨਿਆਂ ਨੂੰ ਇਲੈਕਸ਼ਨ ਹੁੰਦੀ ਹੈ, ਉੱਥੇ ਸਰਕਾਰ ਬਦਲ ਜਾਂਦੀ ਹੈ, ਜਿਹਦੀ ਸਰਕਾਰ ਬਦਲੇ ਉਹਨੂੰ ਜਾ ਕੇ ਉਹਨੂੰ ਸਲੂਟ ਮਾਰ ਦੇਣਾ।
ਤਾਂ ਫਿਰ ਉਧਰ ਚੇਂਜ ਹੋ ਜਾਂਦਾ, ਬਿਲਕੁਲ।
ਉਹ ਇੱਕ ਕਾਨੂੰਨ ਦਾ ਬੱਝਿਆ ਹੋਇਆ, ਠੀਕ ਹੈ। ਜਿਹੜਾ ਪੁਲਿਸ ਅਧਿਕਾਰੀ ਹੈ ਉਹ ਕਾਨੂੰਨ ਦਾ ਬੱਝਿਆ ਹੋਇਆ, ਉਹਨੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਹੈ, ਉਹਨੇ ਸਰਕਾਰ ਦਾ ਹੁਕਮ ਬਜਾਣਾ, ਉਹਨੇ ਇਹ ਥੋੜ੍ਹਾ ਕਹਿਣਾ ਵੀ ਮੰਨ ਲਓ ਕਿ ਕਈ ਵਾਰ ਕੀ ਹੁੰਦਾ, ਜਿਵੇਂ ਪੰਜਾਬ ਦੇ ਵਿੱਚ ਵੀ ਕਈ ਇਹੋ ਜਿਹੇ ਵਾਕਿਏ ਹੋਏ ਨੇ, ਹੋਰ ਸਟੇਟਾਂ 'ਚ ਵੀ ਹੋਏ ਨੇ, ਤਾਂ ਉਸ ਤੋਂ ਬਾਅਦ ਕੰਮ ਕਰਾਉਂਦਾ ਕੋਈ ਹੈ, ਬੇਸ਼ੱਕ ਕੰਮ ਸਰਕਾਰ ਕਰਾ ਦਿੰਦੀ ਹੈ, ਸਰਕਾਰ ਦੇ ਅਫਸਰ ਕਰਾ ਦਿੰਦੇ ਨੇ, ਸਰਕਾਰ ਦੇ ਆਗੂ ਕਰਾ ਦਿੰਦੇ ਨੇ, ਸਰਕਾਰ ਦੇ ਮੰਤਰੀ ਕਰਾ ਦਿੰਦੇ ਨੇ, ਉੱਪਰੋਂ ਪ੍ਰੈਸ਼ਰ ਪੈ ਜਾਂਦਾ, ਪ੍ਰੈਸ਼ਰਾਈਜ਼ ਹੋ ਜਾਂਦਾ ਵੀ ਆਹ ਕੰਮ ਆਪਾਂ ਨੇ ਕਰਨਾ, ਪਰ ਉਹ ਕਰਨਾ ਤਾਂ ਅਫਸਰ ਨੂੰ ਪੈਂਦਾ, ਚਾਹੇ ਪੁਲਿਸ ਅਧਿਕਾਰੀ ਹੈ, ਚਾਹੇ ਸਿਵਲ ਅਧਿਕਾਰੀ ਹੈ, ਚਾਹੇ ਮੁਲਾਜ਼ਮ ਪੰਜਾਬ ਪੁਲਿਸ ਦਾ, ਚਾਹੇ ਸਿਵਲ ਦਾ, ਉਹਨੂੰ ਉਹ ਕਰਨਾ ਪੈਂਦਾ।
ਹੂੰ ਕੰਮ ਕਰਨਾ, ਬਿਲਕੁਲ। ਹੂੰ ਬਿਲਕੁਲ। ਹੂੰ ਬਿਲ ਕਰਨਾ ਹੀ ਕਰਨਾ।
ਕਲਮ ਉਹਦੀ ਚੱਲਦੀ ਆ, ਸਾਈਨ ਉਹਦੇ ਹੋਣੇ ਆ, ਉੱਪਰੋਂ ਸਿਰਫ ਪ੍ਰੈਸ਼ਰ ਹੁੰਦਾ।
ਹੂੰ
ਇਸ ਕਰਕੇ ਇਹਨਾਂ ਅਧਿਕਾਰੀਆਂ ਦੇ ਜਿਹੜੀ ਖਾਕੀ ਤੁਸੀਂ ਗੱਲ ਕੀਤੀ ਹੈ, ਉਹ 'ਤੇ ਸਵਾਲ ਉੱਠਦੇ ਆਏ ਨੇ, ਹਮੇਸ਼ਾ ਉੱਠਦੇ, ਕਾਫੀ ਲੰਬੇ ਸਮੇਂ ਤੋਂ ਉੱਠਦੇ ਆ ਰਹੇ ਔਰ ਅੱਗੇ ਵੀ ਉੱਠਦੇ ਰਹਿਣੇ ਨੇ। ਇਹੋ ਜਿਹੀ ਕੋਈ ਗੱਲ ਨਹੀਂ ਕਿ ਕਾਨੂੰਨ ਬਦਲ ਜਾਣਾ, ਕਾਨੂੰਨ ਇਹੀ ਰਹਿਣੇ ਨੇ, ਉਹਨਾਂ 'ਤੇ ਸਵਾਲ ਉੱਠਦੇ ਰਹਿਣੇ ਨੇ। ਪਰ ਜਿਹੜੀ ਮੇਨ ਗੱਲ ਇਹ ਹੈ ਕਿ ਜਿਹੜੇ ਕੰਮ ਕਰਾ ਦਿੰਦੇ ਨੇ ਉਹ ਫੇਰ ਪਰਦੇ ਦੇ ਪਿੱਛੇ ਰਹਿ ਜਾਂਦੇ ਨੇ, ਠੀਕ ਹੈ।
ਹੂੰ
ਤੇ ਉਸ ਤੋਂ ਬਾਅਦ ਹੁਣ ਜਿਹੜੀ ਗੱਲ ਐਂਡ 'ਚ ਆ ਕੇ ਆਪਾਂ ਇਹੀ ਗੱਲ ਕਰਾਂਗੇ ਅੰਤ ਦੇ ਵਿੱਚ ਵੀ ਜਿਹੜਾ ਇਹ ਸਨਮਾਨ ਕੀਤਾ ਜਾ ਰਿਹਾ ਤੇ ਸਨਮਾਨ ਜੇ ਨਾ ਹੋਵੇ ਚੰਗੀ ਗੱਲ ਹੈ, ਤੇ ਕਿਸਾਨ ਵੀ ਇਹਦੇ 'ਚ ਭਲਾ ਚਾਹੁਣਗੇ।
ਹੂੰ
ਕਿਸਾਨਾਂ ਨੂੰ ਜਾਂ ਵੱਖਵਾਦੀ ਦੱਸ ਰਹੇ ਹੋ ਤੇ ਉਹ ਦੱਸ ਕੇ ਤੁਸੀਂ ਜਿਹੜੇ ਉਹਨਾਂ ਦੇ ਵਿਰੋਧ 'ਚ ਨੇ ਜਾਂ ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਨੂੰ ਤੁਸੀਂ ਸਨਮਾਨ ਕਰ ਰਹੇ ਹੋ, ਉਹਨਾਂ ਦਾ ਮਾਣ ਸਤਿਕਾਰ ਕਰ ਰਹੇ ਹੋ, ਉਹਨਾਂ ਨੂੰ ਜਿਹੜਾ ਰਾਸ਼ਟਰਪਤੀ ਮੈਡਲ ਦੇ ਰਹੇ ਹੋ, ਤਾਂ ਇਹ ਚੰਗੀ ਗੱਲ ਨਹੀਂ ਹੋਏਗੀ। ਅਜਿਹਾ ਮੇਰੇ ਖਿਆਲ 'ਚ ਨਹੀਂ ਹੋਣਾ ਚਾਹੀਦਾ।
ਠੀਕ ਹੈ ਅਰਪਣ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਹੁਣ ਦੇਖਣਾ ਹੋਵੇਗਾ, ਕਿਉਂਕਿ ਸ਼ੰਭੂ ਤੇ ਬਾਰਡਰ ਦੀ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ, ਜਿੱਥੇ ਕਿ ਕਿਸਾਨ ਜਿਹੜੇ ਨੇ ਉਹ ਲੰਬੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਪਰ ਆਖਰਕਾਰ ਕੀ ਇਹ ਜਿਹੜੀ ਮੈਂਬਰੀ ਕਮੇਟੀ ਬਣਾਈ ਜਾਵੇਗੀ, ਕਿ ਉਹਨਾਂ ਦੇ ਬੈਠ ਕੇ ਕੋਈ ਮਸਲੇ ਦਾ ਹੱਲ ਹੋਵੇਗਾ ਜਾਂ ਫਿਰ ਇਸੇ ਤਰ੍ਹਾਂ ਕਿਸਾਨ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਕਰਦੇ ਰਹਿਣਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।